ਤੇ ਇਹ ਸਥਾਨ ਜਿੱਥੇ ਆਪ ਜੀ ਗੁਰੂ ਦਰਬਾਰ ਦੇ ਵਿੱਚ ਸਜ ਬੈਠੇ ਹੋ, ਇਹ ਪਾਵਨ ਪਵਿੱਤਰ ਸਥਾਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਚਰਨ ਪਾ ਕੇ ਪਵਿੱਤਰ ਕੀਤਾ। ਸਤਿਗੁਰੂ ਜੀ ਅਨੰਦਪੁਰ ਦੇ ਕਿਲੇ ਛੱਡ ਕੇ, ਸਰਸਾ ਦਾ ਜੰਗ ਲੜ ਕੇ, ਚਮਕੌਰ ਦੀ ਜੰਗ ਲੜ ਕੇ, ਚਾਰੇ ਸਾਹਿਬਜ਼ਾਦੇ ਸ਼ਹੀਦ ਹੋਣ ਤੋਂ ਬਾਅਦ, ਅਨੇਕਾਂ ਸਿੰਘ ਸ਼ਹੀਦ ਹੋਣ ਤੋਂ ਬਾਅਦ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅਨੰਦਪੁਰ ਤੋਂ ਚਮਕੌਰਗੜੀ, ਚਮਕੌਰਗੜੀ ਤੋਂ ਮਾਛੀਵਾੜਾ, ਰਾਏ ਕੱਲੇ ਕੋਲ ਦੀ ਹੁੰਦੇ ਹੋਏ ਮਧੇਕੇ ਪਿੰਡ ਦੀਨਾ ਕਾਂਗੜ ਇੱਥੇ ਆਣ ਪਹੁੰਚੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ 1705 ਈਸਵੀ ਨੂੰ ਇਸ ਸਥਾਨ ਤੇ ਪਧਾਰੇ ਸਨ। ਤੋ ਇਹ ਸਥਾਨ ਉਸ ਟਾਈਮ ਦੇ ਉੱਤੇ ਕਾਂਗੜ ਦੀ ਧਰਤੀ ਵਿੱਚ ਹੋਇਆ ਕਰਦਾ ਸੀ, ਦਿਆਲਪੁਰਾ ਆਬਾਦ ਨਹੀਂ ਸੀ। ਤੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇੱਥੇ ਬਿਰਾਜਣ ਦਾ ਵੱਡਾ ਕਾਰਨ ਜਿਹੜਾ ਹੈ ਇਤਿਹਾਸ ਦੇ ਵਿੱਚ ਉੱਭਰ ਕੇ ਆਉਂਦਾ ਹੈ, ਉਹ ਹੈ ਔਰੰਗਜ਼ੇਬ ਨੂੰ ਜਫਰਨਾਮਾ ਲਿਖਣਾ। ਜਫਰਨਾਮੇ ਤੋਂ ਭਾਵ ਹੈ ਜਿੱਤ, ਨਾਮੇ ਤੋਂ ਭਾਵ ਹੈ ਪੱਤਰ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿੱਤ ਦਾ ਪੱਤਰ ਜਫਰਨਾਮਾ ਔਰੰਗਜ਼ੇਬ ਵੱਲ ਇੱਥੋਂ ਲਿਖ ਕੇ ਭੇਜਿਆ ਹੈ। ਤੋ ਇਹ ਸਥਾਨ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੀਆਂ ਖੁਸ਼ੀਆਂ ਦੇ ਨਾਲ ਆਪਣੇ ਹੱਥਾਂ ਦੇ ਉੱਤੇ ਦਮਾਲੇ ਤੇ ਦਸਤਾਰ ਤੇ ਸਜਾਉਣ ਵਾਲੀ ਛੋਟੀ ਸ੍ਰੀ ਸਾਹਿਬ ਆਪਣੀਆਂ ਉਂਗਲਾਂ ਤੇ ਘੁਮਾ ਰਹੇ ਸੀ। ਤਾਂ ਪਿਆਰੇ ਦਇਆ ਸਿੰਘ ਜੀ ਨੇ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਕੀ ਕਰ ਰਹੇ ਹੋ? ਸੱਚੀਆਂ ਸਰਕਾਰਾਂ ਕੀ ਕਰ ਰਹੀਆਂ ਹਨ? ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਅਸੀਂ ਜ਼ੁਲਮ ਦਾ ਕਾਟਲਾ ਕੱਟ ਰਹੇ ਹਾਂ, ਭਾਵ ਜ਼ੁਲਮ ਦੀਆਂ ਜੜ੍ਹਾਂ ਕੱਟ ਰਹੇ ਹਾਂ। ਪਿਆਰੇ ਦਇਆ ਸਿੰਘ ਜੀ ਨੇ ਬੇਨਤੀ ਕੀਤੀ, ਗਰੀਬ ਨਵਾਜ ਸੱਚੇ ਪਾਤਸ਼ਾਹ ਜੀ, ਤੁਸੀਂ ਜ਼ਾਲਮ ਜੋ ਰਾਜਾ ਹੈ ਬਾਦਸ਼ਾਹ ਔਰੰਗਜ਼ੇਬ, ਉਹਨੂੰ ਮਾਰ ਨਾ ਕਰੋ, ਬਾਕੀ ਜ਼ਾਲਮਾਂ ਨੂੰ ਤੁਹਾਡਾ ਖਾਲਸਾ ਸੋਧ ਦੇਵੇਗਾ। ਤਾਂ ਸਤਿਗੁਰੂ ਜੀ ਨੇ ਇਹ ਬਚਨ ਸੁਣ ਕੇ ਪਿਆਰੇ ਦਇਆ ਸਿੰਘ ਜੀ ਨੂੰ ਕਿਹਾ, ਕਹਿੰਦੇ ਪਿਆਰੇ ਦਇਆ ਸਿੰਘ ਜੀ ਵੇਖੋ, ਹੁਣ ਤੱਕ ਜਿੰਨੇ ਵੀ ਹਕੂਮਤ ਦੇ ਜੰਗ ਆਪਣੇ ਨਾਲ ਹੋ ਚੁੱਕੇ ਹਨ, ਆਪਾਂ ਕਿਸੇ ਜੰਗ ਚੋਂ ਗੈਰ ਹਾਜ਼ਰ ਨਹੀਂ ਹੋਏ, ਔਰੰਗਜ਼ੇਬ ਕਿਸੇ ਜੰਗ ਦੇ ਵਿੱਚ ਆਪ ਖੁਦ ਹਾਜ਼ਰ ਨਹੀਂ ਹੋਇਆ। ਤਾਂ ਉਹ ਹਾਜ਼ਰ ਹੁੰਦਾ, ਜੰਗ ਦੇ ਵਿੱਚ ਆਉਂਦਾ ਤਾਂ ਅਸੀਂ ਦੋ ਹੱਥ ਵੇਖਦੇ। ਪਿਆਰੇ ਦਇਆ ਸਿੰਘ ਜੀ ਕਹਿੰਦੇ, ਮਹਾਰਾਜ ਜੇ ਉਹ ਜੰਗ 'ਚ ਨਹੀਂ ਆ ਸਕਿਆ, ਉਹਨੂੰ ਸੁਭਾਗ ਨਹੀਂ ਪ੍ਰਾਪਤ ਹੋਇਆ ਤੁਹਾਡੇ ਦਰਸ਼ਨ ਕਰਨ ਦਾ, ਤਾਂ ਕਿਰਪਾ ਕਰੋ ਗੁਰੂ ਨਾਨਕ ਦੇ ਘਰ ਦੀ ਕਲਮ ਦੇ ਵਿੱਚ ਬੜੀ ਸ਼ਕਤੀ ਹੈ, ਇਹ ਕਲਮ ਵੀ ਉਹਨੂੰ ਮਾਰ ਸਕਦੀ ਹੈ। ਤੋ ਸਤਿਗੁਰੂ ਪਾਤਸ਼ਾਹ ਜੀ ਨੇ ਪਿਆਰੇ ਦਇਆ ਸਿੰਘ ਜੀ ਦੀ ਇਹ ਸਲਾਹ ਮੰਨ ਕੇ, ਇਹ ਗੁਰਮਤਾ ਮੰਨ ਕੇ ਔਰੰਗਜ਼ੇਬ ਨੂੰ ਜਫਰਨਾਮਾ ਲਿਖਣਾ ਆਰੰਭ ਕੀਤਾ। ਪਹਿਲਾਂ ਸਤਿਗੁਰੂ ਜੀ ਇਸ ਨੂੰ punjabi ਦੇ ਵਿੱਚ ਲਿਖਣਾ, ਗੁਰਮੁਖੀ ਦੇ ਵਿੱਚ ਲਿਖਣਾ ਸ਼ੁਰੂ ਕਰਦੇ ਹਨ। ਪਿਆਰੇ ਦਇਆ ਸਿੰਘ ਜੀ ਕਹਿੰਦੇ, ਮਹਾਰਾਜ, ਔਰੰਗਜ਼ੇਬ ਨੇ ਬਹਾਨਾ ਲਾ ਕੇ ਪੜ੍ਹਨ ਤੋਂ ਇਨਕਾਰ ਕਰ ਦੇਣਾ ਕਿ ਮੈਨੂੰ punjabi ਬੋਲਣੀ ਨਹੀਂ ਆਉਂਦੀ, punjabi ਲਿਖਣੀ ਨਹੀਂ ਆਉਂਦੀ, ਮੈਂ punjabi Gurmukhi ਨੂੰ ਸਮਝਦਾ ਨਹੀਂ ਹਾਂ। ਇਹ ਬਹਾਨਾ ਉਹਦੇ ਕੋਲੇ ਹੋਵੇਗਾ। ਉਸ ਤੋਂ ਬਾਅਦ ਸਤਿਗੁਰੂ ਜੀ ਕਹਿੰਦੇ, ਪਿਆਰੇ ਦਇਆ ਸਿੰਘ ਜੀ, ਜਿਹੜੀ ਉਹ ਭਾਸ਼ਾ ਬੋਲਦਾ ਹੈ, ਜਿਹੜੀ ਭਾਸ਼ਾ ਨੂੰ ਉਹ ਸਮਝਦਾ ਹੈ, ਜਿਹੜੀ ਭਾਸ਼ਾ ਉਹ ਲਿਖਦਾ ਹੈ, ਹੁਣ ਉਸੇ ਭਾਸ਼ਾ ਦੇ ਵਿੱਚ ਹੀ ਅਸੀਂ ਪੱਤਰ ਲਿਖਾਂਗੇ। ਤਾਂ ਸਤਿਗੁਰੂ ਜੀ ਨੇ ਫਿਰ ਉਸੇ ਫਾਰਸੀ ਭਾਸ਼ਾ ਦੇ ਵਿੱਚ ਇਹ ਪੱਤਰ ਜਿਹੜਾ ਜਫਰਨਾਮਾ ਸਾਹਿਬ ਲਿਖਣਾ ਸ਼ੁਰੂ ਕੀਤਾ, ਜਿਹਦੇ ਆਰੰਭਤਾ ਦੇ ਬੋਲ ਹਨ: ਏਕ ਓੰਕਾਰ ਹੁਕਮ ਸਤਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਫਰਨਾਮਾ ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ। ਕਮਾਲੇ ਕਰਾਮਾਤ ਕਾਇਮ ਕਰੀਮ, ਰਜਾ ਬਖਸ਼ ਰਾਜਕ ਰਿਹਾ ਕੋ ਰਹੀਮ, ਅਮਾ ਬਖਸ਼ ਬਖਸ਼ੰਦ ਓ ਦਸਤਗੀਰ, ਰਜਾ ਬਖਸ਼ ਰੋਜੀ ਦੇਉ ਦਿਲ ਪਜੀਰ, ਮਾਲ ਅਸਤ ਰਾਜਕ ਰਹੀਮ। ਪਾਤਸ਼ਾਹ ਜੀ ਨੇ ਉਚਾਰਨ ਕੀਤੇ ਹਨ। ਇਸ ਤੋਂ ਅੱਗੇ ਜੋ ਜਫਰਨਾਮੇ ਦੇ ਅਗਲੇ ਬੋਲ ਹਨ, ਉਹ ਉਸ ਦਾ ਨਾਮ ਦਾਸਤਾਨ ਹੈ, ਜਿਹਦੇ ਵਿੱਚ ਸਤਿਗੁਰੂ ਜੀ ਔਰੰਗਜ਼ੇਬ ਨੂੰ ਕਹਿੰਦੇ, ਔਰੰਗਜ਼ੇਬ, ਤੂੰ ਆਪਣੇ ਇਸਲਾਮ ਧਰਮ ਤੋਂ ਡੋਲ ਗਿਆ ਹੈ, ਤੂੰ ਪੂਰਾ ਨਹੀਂ ਨਿਭਿਆ ਹੈ, ਤੂੰ ਕੁਰਾਨ ਦੀ ਸਹੁੰ ਖਾ ਕੇ ਮੁੱਕਰ ਗਿਆ ਹੈ ਅਤੇ ਕੁਰਾਨ ਦੇ ਨਿਯਮ ਤੋਂ ਉਲਟ ਸਾਡੇ ਛੋਟੇ ਸਾਹਿਬਜ਼ਾਦੇ ਸ਼ੀਰਖੋਰ ਬੱਚਿਆਂ ਤੇ ਤੂੰ ਜ਼ੁਲਮ ਕੀਤਾ ਹੈ, ਸਾਡੀ ਬਿਰਧ ਮਾਤਾ ਤੇ ਜ਼ੁਲਮ ਕੀਤਾ ਹੈ ਅਤੇ ਤੂੰ ਪਾਪੀ ਲੋਕਾਂ ਦਾ, ਬੇਈਮਾਨ ਲੋਕਾਂ ਦਾ ਸਾਥ ਦਿੱਤਾ ਹੈ। ਤੂੰ ਆਪਣੇ ਇਸਲਾਮ ਤੋਂ ਖੁੰਝ ਗਿਆ ਹੈ, ਤੇਰੀ ਮੁਹੰਮਦ ਨੇ ਦਰਗਾਹ ਦੇ ਵਿੱਚ ਬਾਂਹ ਨਹੀਂ ਫੜਨੀ। ਤੂੰ ਇਹ ਗੱਲਾਂ ਸਾਰੀਆਂ ਜਫਰਨਾਮੇ ਦੇ ਵਿੱਚ ਲਿਖੀਆਂ ਹੋਈਆਂ ਹਨ।